ਸਤਿ ਸ੍ਰੀ ਅਕਾਲ ਦੋਸਤੋ, Sabab Media ਦੇ ਪ੍ਰੋਗਰਾਮ Gustakhi maaf ਦੇ ਵਿੱਚ ਆਪ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਤੇ ਅੱਜ ਇੱਕ ਹੋਰ ਮਾਮਲੇ ਬਾਰੇ ਤੁਹਾਡੇ ਨਾਲ ਵਿਚਾਰ ਸਾਂਝੀ ਕਰਨੀ ਹੈ। ਉਹ ਮਾਮਲਾ ਇੱਕ ਜ਼ਿੰਮੇਵਾਰ ਵਿਭਾਗ ਦੇ ਨਾਲ ਜੁੜਿਆ ਹੋਇਆ, ਇੱਕ ਜ਼ਿੰਮੇਵਾਰ ਅਫਸਰਾਂ ਦੇ ਨਾਲ ਜੁੜਿਆ ਹੋਇਆ। ਜੇਕਰ ਤੁਸੀਂ ਆਪਣੇ ਤੋਂ ਬਾਅਦ ਕਿਸੇ ਤੇ ਇਤਬਾਰ ਕਰਦੇ ਹੋ, ਆਪਣੀ ਜਾਨ ਮਾਲ ਦੇ ਰੱਖਿਆ ਦੀ ਤੁਸੀਂ ਆਸ ਰੱਖਦੇ ਹੋ, ਜਿਨ੍ਹਾਂ ਤੇ ਤੁਸੀਂ ਵਿਸ਼ਵਾਸ ਕਰ ਸਕਦੇ ਹੋ, ਉਹ ਹੈ ਪੁਲਿਸ ਦਾ ਮਹਿਕਮਾ। ਤੇ ਸਭ ਤੋਂ ਪਹਿਲਾਂ ਜਦੋਂ ਸਾਡੇ ਨਾਲ ਕਿਤੇ ਕੋਈ ਧੱਕਾ ਹੁੰਦਾ ਤਾਂ ਸਭ ਤੋਂ ਪਹਿਲਾਂ ਸਾਨੂੰ ਪੁਲਿਸ ਪੁਲਿਸ ਹੀ ਯਾਦ ਆਉਂਦੀ ਹੈ ਕਿ ਸਾਨੂੰ ਪੁਲਿਸ ਤੋਂ ਮਦਦ ਲੈਣੀ ਚਾਹੀਦੀ ਹੈ, ਸਾਨੂੰ ਪੁਲਿਸ ਤੋਂ ਇਨਸਾਫ ਮਿਲ ਸਕਦਾ। ਪਰ ਅੱਜ ਦਾ ਜਿਹੜਾ ਮਾਮਲਾ ਹੈ ਉਹ ਇਹ ਹੈ ਬਈ ਸਰਕਾਰ ਦਾ ਜਿਹੜਾ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ, ਉਹ ਮਾਮਲਾ ਇਹ ਹੈ, ਨਿਊ ਚੰਡੀਗੜ੍ਹ ਦੇ ਵਿੱਚ ਜੋ ਪਹਿਲਾਂ ਮੁਹੱਲਾ ਗਰੀਬਦਾਸ ਹੈ, ਉਹ ਸਾਰਾ ਏਰੀਆ ਨਿਊ ਚੰਡੀਗੜ੍ਹ ਦਾ ਬਣ ਗਿਆ। ਤੇ ਨਿਊ ਚੰਡੀਗੜ੍ਹ ਦੇ ਵਿੱਚ ਨਿਊ ਪੁਲਿਸ ਥਾਣਾ ਬਣ ਰਿਹਾ ਸੀ, ਬਣਾਇਆ ਗਿਆ ਸੀ, ਬਣ ਗਿਆ ਕਹਿ ਸਕਦੇ ਹਾਂ, ਕਿਉਂਕਿ ਬਣਾਇਆ ਸੀ, ਬਣ ਗਿਆ ਸੀ। ਮੈਂ ਇਸ ਕਰਕੇ ਕਹਿਣਾ ਕਿਉਂਕਿ ਉਹ ਮੁਕੰਮਲ ਨਹੀਂ ਹੋਇਆ। ਪਿਛਲੀ ਕਾਫੀ ਦੇਰ ਤੋਂ ਉਹਦਾ ਕੰਮ ਚੱਲਦਾ ਸੀ ਤੇ ਲਗਭਗ ਉਹ ਤਿਆਰ ਵੀ ਹੋ ਗਿਆ ਸੀ। ਖੈਰ ਮੈਂ ਤਾਂ ਨਹੀਂ ਦੇਖਿਆ ਇੱਥੇ ਤੱਕ ਵੀ ਵੀ ਸੀਸੀਟੀਵੀ ਕੈਮਰੇ ਅੰਦਰ ਉਹਦੇ ਲੱਗ ਚੁੱਕੇ ਸੀ, ਤਾਕੀਆਂ, ਦਰਵਾਜ਼ੇ, ਸ਼ੀਸ਼ੇ ਸਾਰਾ ਕੁਝ ਲਗਭਗ ਮੁਕੰਮਲ ਹੋ ਗਿਆ ਸੀਗਾ, ਵਾਸ਼ ਬੇਸਿਨ, ਟੂਟੀਆਂ ਸਾਰਾ ਕੁਝ ਤਿਆਰ ਹੋ ਗਿਆ ਸੀ, ਪਰ ਉਹ ਚਾਲੂ ਨਹੀਂ ਹੋਇਆ। ਆਹ ਵੀਡੀਓ ਤੁਸੀਂ ਨਿਊ ਚੰਡੀਗੜ੍ਹ ਦੇ ਵਿੱਚ, ਇਹ ਫਿਰੋਜ਼ਪੁਰ ਪਿੰਡ ਹੈ ਬਿਲਕੁਲ ਕੈਂਸਰ ਹਸਪੀਟਲ ਦੇ ਨਾਲ, ਇਹ ਤੁਸੀਂ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਜਿੱਥੇ ਕੈਂਸਰ ਹਸਪੀਟਲ ਹੈ ਪਿੰਡ ਫਿਰੋਜ਼ਪੁਰ ਨਿਊ ਚੰਡੀਗੜ੍ਹ ਦੇ ਵਿੱਚ, ਬਲਾਕ ਮਾਜਰੀ ਦੇ ਵਿੱਚ, ਹਲਕਾ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਇਹ ਪੈਂਦਾ। ਉਹਦੇ ਨਾਲ ਹੀ ਸਾਰਾ ਓਮੈਕਸ ਹੈ। ਓਮੈਕਸ ਜਿਹੜੀ ਵੱਡੀ ਇੱਕ ਕਲੋਨੀ ਬਣ ਰਹੀ ਹੈ ਨਿਊ ਚੰਡੀਗੜ੍ਹ ਦੇ ਵਿੱਚ, ਉਹਦੇ ਨਾਲ ਹੀ ਬਿਲਕੁਲ ਕਰੋੜਾਂ ਰੁਪਏ ਦੀ ਜ਼ਮੀਨ ਦੇ ਵਿੱਚ ਆਹ ਆਧੁਨਿਕ ਪੁਲਿਸ ਥਾਣਾ ਜਿਹੜਾ ਤਿਆਰ ਹੋ ਗਿਆ ਸੀ। ਤੇ ਤੁਸੀਂ ਅੱਗੇ ਦੀ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਵੀ ਇਹਦੀ ਜਿਹੜੀ ਕੰਡੀਸ਼ਨ ਹੈ, ਇਹਦੀ ਹਾਲਤ ਹੈ, ਹੋ ਕੀ ਗਈ ਹੈ। ਮਾਫ ਕਰਨਾ, ਇਸ ਥਾਣੇ ਦੇ ਵਿੱਚ ਜਿੱਥੇ ਕਹਿੰਦੇ ਕੈਮਰੇ ਵੀ ਸੀ, ਮੈਂ ਦਾਅਵਾ ਨਹੀਂ ਕਰਦਾ, ਮੇਰੇ ਇੱਕ ਪੱਤਰਕਾਰ ਸਾਥੀ ਨੇ ਦੱਸਿਆ ਤੇ ਕਿ ਕੈਮਰੇ ਵੀ ਲੱਗੇ ਹੋਏ ਸੀ, ਪਰ ਮੈंने ਜਦੋਂ ਅਸੀਂ ਅਸੀਂ ਮੈਂ ਆਪਣੀ ਟੀਮ ਦੇ ਨਾਲ ਅਸੀਂ ਵੀਡੀਓ ਬਣਾਉਣ ਗਏ ਹਾਂ ਤਾਂ ਉਦੋਂ ਸਾਨੂੰ ਕੋਈ ਵੀ ਇੱਥੇ ਕੈਮਰਾ ਨਹੀਂ ਦਿਸਿਆ ਤੇ ਮੈਨੂੰ ਲੱਗਿਆ ਵੀ ਨਹੀਂ ਵੀ ਇੱਥੇ ਕੈਮਰੇ ਲੱਗੇ ਹੋ ਸਕਦੇ ਸੀਗੇ। ਪਰ ਅੰਦਰ ਜਿਹੜੇ ਟੂਟੀਆਂ, ਵਾਸ਼ ਬੇਸਿਨ ਤੁਸੀਂ ਦੇਖੋਗੇ ਵੀ ਉਹ ਚੋਰ ਪੱਟ ਲੈ ਗਏ, ਤਾਰ ਲੈ ਗਏ, ਤੋੜ ਦਿੱਤਾ। ਸ਼ੀਸ਼ਾ ਤੁਸੀਂ ਦੇਖੋਗੇ ਵੀ ਟੁੱਟਿਆ ਹੋਇਆ ਸ਼ੀਸ਼ਾ, ਸੀਮਿੰਟ ਅੰਦਰ ਖਰਾਬ ਹੋ ਗਿਆ, ਤਾਕੀਆਂ ਦਰਵਾਜ਼ੇ ਅੰਦਰ, ਮਤਲਬ ਲੱਖਾਂ ਰੁਪਏ ਦੀ, ਕਿਉਂਕਿ ਅੱਜ ਜਿਹੜੀ ਕੀਮਤ ਹੈ ਜ਼ਮੀਨ ਦੀ, ਕਰੋੜਾਂ ਰੁਪਏ ਦੀ ਜ਼ਮੀਨ ਹੈ ਨਿਊ ਚੰਡੀਗੜ੍ਹ ਦੇ ਵਿੱਚ, ਤੇ ਸੁੱਖ ਨਾਲ ਇਹ ਕਾਫੀ ਜ਼ਮੀਨ ਦੇ ਵਿੱਚ, ਕਾਫੀ ਜਗ੍ਹਾ ਦੇ ਵਿੱਚ ਇਹ ਪੁਲਿਸ, ਆਧੁਨਿਕ ਪੁਲਿਸ ਥਾਣਾ ਜਿਹੜਾ ਇਹ ਬਣਿਆ ਹੋਇਆ। ਮੁੱਲਾਂਪੁਰ ਦੇ ਵਿੱਚ ਵੀ ਪਹਿਲਾਂ ਪੁਲਿਸ ਥਾਣਾ ਬਣਿਆ ਹੋਇਆ, ਦਫ਼ਤਰ ਹੈ ਡੀਐਸਪੀ ਸਾਹਿਬ ਦਾ ਮੁੱਲਾਂਪੁਰ ਦੇ ਵਿੱਚ, ਸਬ ਡਿਵੀਜ਼ਨ ਖਰੜ ਦੋ ਦਾ ਜਿਹੜਾ ਦਫ਼ਤਰ ਉਹ ਵੀ ਮੁੱਲਾਂਪੁਰ ਗਰੀਬਦਾਸ ਦੇ ਵਿੱਚ ਬਣਿਆ ਹੋਇਆ ਤੇ ਨਾਲ ਹੀ ਪੁਲਿਸ ਥਾਣਾ ਵੀ ਮੁੱਲਾਂਪੁਰ ਦੇ ਵਿੱਚ ਬਣਿਆ ਹੋਇਆ। ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਜਿਹੜੀ ਪੁਲਿਸ ਹੁੰਦੀ, ਪੁਲਿਸ ਤੇ ਸਾਨੂੰ ਆਸ ਹੁੰਦੀ ਸਾਡੇ ਜਾਨ ਮਾਲ ਦੀ, ਸਾਡੀ ਜਿਹੜੀ ਰੱਖਿਆ ਪੁਲਿਸ ਨੇ ਕਰਨੀ ਹੁੰਦੀ, ਪਰ ਅਫਸੋਸ ਵੀ ਇੱਥੇ ਥਾਣੇ ਦੀ ਜਿਹੜੀ ਰੱਖਿਆ ਉਹ ਪੁਲਿਸ ਨਹੀਂ ਕਰ ਸਕੀ। ਡਰ ਵੀ ਲੱਗਦਾ ਬੋਲਦੇ ਆ ਵੀ ਕੱਲ ਨੂੰ ਕਿਤੇ ਮੇਰਾ ਧਾਗਾ ਹੋ ਜੇ। ਇਸ ਸੰਬੰਧੀ ਇੱਕ ਸੀਨੀਅਰ ਪੁਲਿਸ ਅਧਿਕਾਰੀ ਦੀ ਸਾਡੀ ਗੱਲ ਹੋਈ ਹੈ, ਉਹਨਾਂ ਆਫ ਕੈਮਰਾ ਉਹਨਾਂ ਦੱਸਿਆ ਕਿ ਅਸੀਂ ਨਾ ਲਿਖ ਕੇ ਦਿੱਤਾ ਹੋਇਆ ਸਰਕਾਰ ਨੂੰ, ਸਰਕਾਰ ਦੇ ਕੋਲ ਫੰਡ ਮੁੱਕ ਗਏ ਸੀ, ਅਸੀਂ ਬੁਲਾਉਣਾ ਚਾਹੁੰਦੇ ਸੀਗੇ ਕੈਮਰੇ ਤੇ ਉਹਨਾਂ ਨੂੰ ਦਿਖਾਉਣਾ ਚਾਹੁੰਦੇ ਸੀਗੇ ਕਿ ਆਪਣਾ ਉਹ ਪੱਖ ਕੀ ਰੱਖਦੇ ਨੇ, ਪਰ ਉਹਨਾਂ ਨੇ ਕਿਹਾ ਕਿ ਅਸੀਂ ਲਿਖ ਕੇ ਦਿੱਤਾ ਹੋਇਆ, ਸਾਡੇ ਵੀ ਵੱਸ ਤੋਂ ਬਾਹਰ ਹੈ ਗੱਲ, ਅਸੀਂ ਸਰਕਾਰ ਨੂੰ ਦਿੱਤਾ ਹੋਇਆ, ਕਿਉਂਕਿ ਇਹ ਜਿਹੜਾ ਵਿਚਾਲੇ ਕੰਮ ਰੁਕ ਗਿਆ, ਫੰਡ ਖਤਮ ਹੋ ਗਏ ਸੀਗੇ ਉਹਦੇ ਕਰਕੇ। ਅੱਗੇ ਤਾਂ ਫੰਡ ਕੀ ਆਉਣੇ ਸੀਗੇ, ਜਿਹੜਾ ਫੰਡ ਪਹਿਲਾਂ ਖਰਚ ਹੋਇਆ ਸੀਗਾ ਉਹ ਵੀ ਖਰਾਬ ਹੋ ਗਿਆ। ਤੁਸੀਂ ਦੇਖੋ ਇਹਦੀ ਜਿਹੜੀ ਕੰਡੀਸ਼ਨ ਹੈ, ਕਿਵੇਂ ਵਾਸ਼ ਬੇਸਿਨ ਟੂਟੀਆਂ ਸਾਰਾ ਕੁਝ ਟੁੱਟ ਗਿਆ, ਤੋੜਤਾ, ਪੱਟ ਲਿਆ ਤੇ ਨਸ਼ੇੜੀਆਂ ਦਾ ਜਿਹੜਾ ਅੱਡਾ ਬਣ ਗਿਆ। ਅਵਾਰਾ ਗਾਵਾਂ ਸਾਂਢ ਇੱਥੇ ਘੁੰਮਦੇ ਨੇ, ਕੁੱਤੇ ਘੁੰਮਦੇ ਨੇ। ਮਤਲਬ ਕਹਿਣ ਦਾ ਇਹ ਹੈ ਵੀ ਤੁਸੀਂ ਇਹ ਦੇਖੋ ਸਰਕਾਰਾਂ ਧਿਆਨ ਕਿਉਂ ਨਹੀਂ, ਤੁਸੀਂ ਆਪਣਾ ਜਦੋਂ ਕਿਤੇ ਤੁਹਾਡਾ ਕੋਈ ਆਪਣਾ ਘਰ ਦਾ ਕਿਤੇ ਜਿਹੜੇ ਲੀਡਰ ਨੇ, ਮੰਤਰੀ ਨੇ, ਜਿਹੜੇ ਅਫਸਰ ਨੇ, ਜਦੋਂ ਤੁਹਾਡਾ ਕਿਤੇ ਘਰ ਦਾ ਕੰਮ, ਕੀ ਤੁਹਾਡੇ ਘਰ ਦਾ ਕੰਮ ਵੀ ਕੋਈ ਏਦਾਂ ਵਿਚਾਲੇ ਰੁਕ ਜਾਇਆ ਕਰਦਾ? ਤੁਸੀਂ ਕੋਈ ਦੀਵਾਰ ਬਣਾਉਣੀ ਹੈ, ਕੋਈ ਲੈਟਰਿੰਗ ਬਾਥਰੂਮ ਬਣਾਉਣਾ, ਕੋਈ ਕਮਰਾ ਬਣਾਉਣਾ, ਕੋਈ ਉੱਪਰ ਹੋਰ ਉਹਦੀ ਸਜਾਵਟ ਕਰਨੀ ਹੈ, ਕੋਈ ਟਾਇਲ ਪੱਥਰ ਕੁਝ ਲਾਉਣਾ, ਉਹ ਵੀ ਕੰਮ ਤੁਹਾਡੇ ਰੁਕ ਜਾਇਆ ਕਰਦੇ ਨੇ। ਉਹ ਤਾਂ ਕਦੇ ਤੁਹਾਡੇ ਕੰਮ ਨਹੀਂ ਰੁਕਦੇ। ਕੰਮ ਉਦੋਂ ਹੀ, ਫੰਡ ਉਦੋਂ ਹੀ ਖਤਮ ਹੋਇਆ ਕਰਦੇ ਜਦੋਂ ਕਿਤੇ ਪ੍ਰਧਾਨ ਮੰਤਰੀ ਯੋਜਨਾ ਜਾਂ ਕਿਤੇ ਉਹਦੇ ਸਕੀਮਾਂ ਦੇ ਤਹਿਤ ਕੋਈ ਕਿਸੇ ਦਾ ਗਰੀਬ ਦਾ ਮਕਾਨ ਬਣਨਾ ਹੁੰਦਾ, ਨਿਵਾਸੀ ਯੋਜਨਾ ਦੇ ਤਹਿਤ ਕਿਤੇ ਗਰੀਬ ਦਾ ਮਕਾਨ, ਉਦੋਂ ਸਰਕਾਰਾਂ ਦੇ ਫੰਡ ਮੁੱਕ ਜਾਇਆ ਕਰਦੇ। ਕਿਤੇ ਤੁਸੀਂ ਲੈਟਰਿੰਗ ਵਾਸਤੇ ਕਿਸੇ ਨੂੰ ਪੈਸੇ ਦਿੰਦੇ, ਉਦੋਂ ਸਰਕਾਰਾਂ ਦੇ ਫੰਡ ਮੁੱਕ ਜਾਇਆ ਕਰਦੇ। ਕੋਈ ਸੜਕ ਬਣਦੀ, ਉਦੋਂ ਸਰਕਾਰਾਂ ਦੇ ਫੰਡ ਕਿਉਂ ਮੁੱਕ ਜਾਇਆ ਕਰਦੇ? ਜਦੋਂ ਕੋਈ ਸਕੂਲ ਬਣਦਾ, ਉਦੋਂ ਫੰਡਾਂ ਦੀ ਤੋਟ ਕਿਉਂ ਆ ਜਾਂਦੀ ਹੈ? ਲੱਖਾਂ ਰੁਪਏ ਦੀ ਥਾਣੇ ਦੀ ਜਿਹੜਾ ਲੱਖਾਂ ਰੁਪਏ ਥਾਣੇ ਤੇ ਤੁਸੀਂ ਲਾਤਾ, ਬਰਬਾਦੀ ਹੋ ਗਈ ਲੋਕਾਂ ਦੇ ਪੈਸੇ ਦੀ। ਇਹ ਕੋਈ ਪੁਲਿਸ ਨੇ ਤਾਂ ਆਪਣੇ ਪੱਲਿਓਂ ਦੇਣੇ ਨਹੀਂ ਜਾਂ ਲੀਡਰਾਂ ਨੇ ਤਾਂ ਆਪਣੇ ਪੱਲੇ, ਇਹ ਲੋਕਾਂ ਦੇ ਪੈਸੇ ਨੇ, ਲੋਕਾਂ ਦੇ ਟੈਕਸਾਂ ਦੇ ਪੈਸੇ ਨੇ। ਮਾਫ ਕਰਨਾ, ਡਰ ਵੀ ਲੱਗਦਾ ਬੋਲਦੇ।
ਵੀ ਕੱਲ੍ਹ ਨੂੰ ਕਿਤੇ ਉਦਘਾਟਨ ਹੋਵੇ ਥਾਣੇ ਦਾ, ਸਭ ਤੋਂ ਪਹਿਲਾਂ ਜੇਲ੍ਹ ਦੀ ਹਵਾ ਮੈਂ ਖਾਵਾਂ। ਇੰਨਾ ਕੁ ਵੀ ਧਿਆਨ ਰੱਖ ਲਿਓ ਥੋੜ੍ਹਾ ਜਿਹਾ। ਦੁੱਖ ਲੱਗਦਾ ਇਸ ਚੀਜ਼ ਦਾ ਵੀ ਤੁਸੀਂ ਲੋਕਾਂ ਦੇ ਪੈਸੇ ਦੀ ਬਰਬਾਦੀ ਕਿਉਂ ਹੁੰਦਾ, ਕਿਉਂ ਸਰਕਾਰਾਂ ਨਹੀਂ ਸੋਚਦੀਆਂ, ਕਿਉਂ ਅਫਸਰ ਨਹੀਂ ਸੋਚਦੇ। ਬਲਕਿ ਥਾਣਾ ਲਗਭਗ ਪੂਰੇ ਹੀ ਬਣ ਗਿਆ ਸੀਗਾ, ਦਰਵਾਜ਼ੇ ਤਾਕਿਆਂ ਸਾਰਾ ਕੁਝ ਹੋ ਗਿਆ ਸੀਗਾ। ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਰਹੇ ਹੋ ਨਾਲ ਨਾਲ ਵੀ ਕਿੰਨਾ ਕੁਝ ਸਾਰਾ ਕੁਝ ਬਣ ਗਿਆ ਸੀਗਾ, ਤਕਰੀਬਨ ਤਿਆਰ ਹੋ ਗਿਆ ਸੀਗਾ ਸਾਰਾ ਕੁਝ, ਪੱਥਰ ਲੱਗ ਚੁੱਕਿਆ, ਰੰਗ ਰੋਗਨ ਹੋ ਚੁੱਕੇ ਸੀਗੇ, ਸਿਰਫ ਫਰਨੀਚਰ ਆਉਣਾ ਸੀਗਾ। ਆਹ ਦੇਖੋ, ਇੱਕ ਅੰਦਰ ਜਿਹੜੇ ਥੈਲੇ ਪਏ ਨੇ, ਤੁਸੀਂ ਦੇਖਿਆ ਹੋਣਾ ਕਿੰਨੇ ਸੀਮਿੰਟ ਦੇ ਥੈਲੇ ਅੰਦਰ, ਚਾਲੀ ਪੰਜਾਹ ਥੈਲੇ, ਉਹ ਵੀ ਖਰਾਬ ਹੋ ਗਏ। ਉਹ ਬਰਬਾਦੀ, ਉਹ ਬਰਬਾਦੀ, ਬਰਬਾਦੀ ਹੋ ਰਹੀ ਪੈਸੇ ਦੀ। ਅਸੀਂ ਜਦੋਂ ਕਿਤੇ ਸਾਡੇ ਘਰੇ ਕੋਈ ਚੋਰੀ ਹੋ ਜਾਂਦੀ ਹੈ, ਅਸੀਂ ਪੁਲਿਸ ਦੇ ਕੋਲ ਜਾਂਦੇ ਹਾਂ, ਪਰ ਥਾਣਾ ਹੀ ਲੋਕਾਂ ਨੇ ਕਹਿ ਸਕਦੇ ਚੋਰੀ ਕਰ ਲਿਆ ਸਮਾਨ ਉਹਦੇ ਵਿੱਚੋਂ, ਤੋੜਤਾ ਨਹੀਂ। ਥਾਣੇ ਦਾ ਤਾਂ ਬਹੁਤ ਡਰ ਹੁੰਦਾ, ਦੁੱਖ ਦੁੱਖ ਲੱਗਦਾ। ਦੂਜਾ ਤਕਲੀਫ ਦੀ ਇਹ ਵੀ ਹੁੰਦੀ ਹੈ ਵੀ ਜਿਹੜੇ ਲੋਕ ਆ, ਲੋਕ ਕਹਿੰਦੇ ਸਾਨੂੰ ਕੀ ਲੈਣਾ ਜੀ, ਅਸੀਂ ਕਿਉਂ ਬੋਲੀਏ, ਕਿਉਂਕਿ ਇਹ ਕਮੀ ਹੈ ਸਾਡੇ 'ਚ ਬਹੁਤ ਬੜੀ। ਕਿਉਂਕਿ ਜਦੋਂ ਤਾਂ ਸਾਡੀ ਕੋਈ ਜ਼ਿੰਮੇਵਾਰੀ ਉਦੋਂ ਅਸੀਂ ਬੋਲਦੇ ਨਹੀਂ। ਸਾਡੇ ਹੱਕ ਕੀ ਨੇ ਉਹ ਸਾਨੂੰ ਪਤਾ ਹੈ ਕਿ ਸਾਨੂੰ ਸਰਕਾਰ ਕੀ ਕੀ ਸਹੂਲਤਾਂ ਦੇਵੇ, ਸਾਨੂੰ ਕੀ ਚਾਹੀਦਾ ਸਰਕਾਰ ਤੋਂ, ਅਸੀਂ ਕੀ ਲੈਣਾ ਸਰਕਾਰ ਤੋਂ, ਉਹ ਸਾਨੂੰ ਪਤਾ ਹੈ। ਸਾਡੀਆਂ ਜ਼ਿੰਮੇਵਾਰੀਆਂ ਕੀ ਨੇ ਸਮਾਜ ਪ੍ਰਤੀ, ਸਾਨੂੰ ਉਹ ਨਹੀਂ ਪਤਾ। ਅਕਸਰ ਹੁੰਦਾ ਕਿ ਕੋਈ ਐਕਸੀਡੈਂਟ ਹੋ ਜਾਏ, ਅਸੀਂ ਉਹਨੂੰ ਚੱਕਣ ਦੀ ਬਜਾਏ ਅਸੀਂ ਉਹਦੀ ਵੀਡੀਓ ਬਣਾਉਣ ਲੱਗ ਜਾਂਦੇ ਹਾਂ। ਰੋਜ਼ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਥਾਣੇ ਦੇ ਮੂਹਰੇ ਦੀ ਲੋਕ ਲੰਘਦੇ ਨੇ, ਨੇੜੇ ਨੇੜੇ ਪਿੰਡ ਨੇ ਸਾਡੇ, ਪੜੌਲ ਪਿੰਡ ਹੈ, ਫਿਰੋਜ਼ਪੁਰ ਹੈ, ਹੋਰ ਸੱਜੇ ਖੱਬੇ ਸਾਰੇ ਪਿੰਡ ਨੇ। ਅਕਸਰ ਬਲਕਿ ਸਵੇਰ ਸਵੇਰੇ ਦੇਰ ਰਾਤ ਤੱਕ ਟ੍ਰੈਫਿਕ ਚੱਲਦਾ ਹੈ, ਪਰ ਕਦੇ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਵੀ ਉੱਥੋਂ ਕੋਈ ਸੀਮਿੰਟ ਚੱਕਦਾ ਫੜਿਆ ਹੋਵੇ, ਕੋਈ ਲੱਕੜ ਚੱਕਦਾ ਫੜਿਆ ਹੋਵੇ, ਕੋਈ ਸ਼ੀਸ਼ਾ ਤੋੜਦਾ ਫੜਿਆ, ਕੋਈ ਵਾਸ਼ ਬੇਸਿਨ, ਕੋਈ ਟੂਟੀ ਖੋਲ੍ਹ ਕੇ ਲੈ ਗਿਆ, ਕੋਈ ਸਮਾਨ ਅੰਦਰੋਂ ਚੱਕ ਲੈ ਗਿਆ, ਕੋਈ ਤਾਕੇ ਦਰਵਾਜ਼ੇ ਚੱਕ ਲੈ ਗਿਆ। ਕੰਡੀਸ਼ਨ ਤੁਸੀਂ ਦੇਖ ਲਈ ਹੈ, ਬਿਲਕੁਲ ਹਾਲਤ ਤੁਹਾਡੇ ਸਾਹਮਣੇ ਹੈ। ਨਿਊ ਚੰਡੀਗੜ੍ਹ ਦੇ ਵਿੱਚ ਨਿਊ ਥਾਣਾ ਬਣ ਰਿਹਾ ਸੀਗਾ, ਕਿਉਂਕਿ ਜਿਹੜਾ ਜਿਹੜਾ ਪਹਿਲਾ ਥਾਣਾ ਸੀ ਮੁੱਲਾਂਪੁਰ ਦੇ ਵਿੱਚ, ਉਹ ਵੀ ਉਹ ਵੀ ਛੋਟਾ ਹੈ। ਉਸ ਤੋਂ ਬਾਅਦ ਜਿਹੜਾ ਡੀਐਸਪੀ ਸਾਹਿਬ ਦਾ ਦਫ਼ਤਰ ਚੱਲਦਾ, ਉਹ ਵੀ ਕਿਤੇ ਇੱਕ ਪਟਵਾ ਪੁਰਾਣਾ ਪਟਵਾਰਖਾਨਾ ਉਹਦੇ ਵਿੱਚ ਚੱਲਦਾ। ਪਰ ਇਹ ਦੋਵਾਂ ਇਮਾਰਤਾਂ ਦੇ ਨਾਲੋਂ, ਦੋਵੇਂ ਬਿਲਡਿੰਗਾਂ ਦੇ ਨਾਲੋਂ, ਥਾਣੇ ਨਾਲੋਂ, ਡੀਐਸਪੀ ਸਾਹਿਬ ਦੇ ਦਫ਼ਤਰ ਨਾਲੋਂ ਵੀ ਕਿਤੇ ਸੌ ਗੁਣਾ ਵਧੀਆ ਇਹਨੇ ਬਣਨਾ ਸੀ, ਪਰ ਇਹ ਬਣਨ ਤੋਂ ਪਹਿਲਾਂ ਹੀ ਉੱਜੜ ਗਿਆ। ਕੀ ਆਸ ਰੱਖਾਂਗੇ ਅਸੀਂ ਪੁਲਿਸ ਤੋਂ? ਬੇਸ਼ੱਕ ਤੁਹਾਨੂੰ ਦੱਸਿਆ ਸੀਨੀਅਰ ਅਧਿਕਾਰੀ ਦੇ ਨਾਲ ਸਾਡੀ ਗੱਲ ਹੋਈ ਹੈ ਆਫ ਕੈਮਰਾ, ਤਾਂ ਉਹਨਾਂ ਨੇ ਉਹ ਵੀ ਆਪਣੀ ਜਗ੍ਹਾ ਸਹੀ ਕਿ ਅਸੀਂ ਵੀ ਕਰ ਕੀ ਸਕਦੇ ਹਾਂ, ਮੁਲਾਜ਼ਮ ਤਾਂ ਪਹਿਲਾਂ ਹੈ ਨਹੀਂ ਥਾਣਿਆਂ ਦੇ ਵਿੱਚ, ਮੁਲਾਜ਼ਮ ਪਹਿਲਾਂ ਹੈ ਨਹੀਂ, ਮਾਫ ਕਰਨਾ, ਲੀਡਰਾਂ ਨੂੰ ਗਨਮੈਨ ਦਿੱਤੇ ਹੋਏ ਨੇ, ਸਿਕਿਉਰਿਟੀ ਉਹਨਾਂ ਵਾਸਤੇ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਹੋਈ ਹੈ। ਬਲਕਿ ਉਹਨਾਂ ਦੀ ਲੋੜ ਕਿੱਥੇ ਹੈ ਥਾਣਿਆਂ ਦੇ ਵਿੱਚ ਜਨਤਾ ਦੀ ਰੱਖਿਆ ਵਾਸਤੇ? ਇੱਕ ਪਾਸੇ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਤੁਸੀਂ ਲੀਡਰਾਂ ਕਿਉਂ ਕਰਦੇ ਹੋ, ਜੇ ਤੁਸੀਂ ਸਿਕਿਉਰਿਟੀ ਰੱਖਣੀ ਹੈ ਤੁਸੀਂ ਮੁਰਗੀਖਾਨਾ ਖੋਲ੍ਹ ਲਓ।
ਪਰ ਉਹਨਾਂ ਉਹਨਾਂ ਦੀ ਤੁਸੀਂ ਦੇਖੋ, ਪਰਿਵਾਰਾਂ ਨੂੰ ਪਰਿਵਾਰਾਂ ਨੂੰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿਕਿਉਰਿਟੀ ਦਿੱਤੀ ਹੋਈ, ਉਹ ਕੀ ਉਹ ਥਾਣਿਆਂ ਦੇ ਵਿੱਚ ਉਹ ਕੰਮ ਆਉਣਾ ਸੀਗਾ। ਹੋ ਸਕਦਾ ਜਿਹੜੀ ਅਫਸਰਾਂ, ਜਿਹੜੇ ਉਹ ਲੀਡਰਾਂ ਦੇ ਨਾਲ, ਉਹ ਟੁੱਚੋ ਦੇ ਲੀਡਰ ਹੈ ਜਿਹੜੇ, ਜੇਕਰ ਉਹਨੂੰ ਖਤਰਾ ਹੈ ਕਿਸੇ ਚੀਜ਼ ਦਾ, ਛੱਡ ਦਿਓ ਲੀਡਰੀ, ਤੁਸੀਂ ਕਿਉਂ ਕਰਦੇ ਹੋ ਸਮਾਜ ਸੇਵਾ, ਕਿਉਂ ਕਰਦੇ ਹੋ? ਵੈਸੇ ਤਾਂ ਵੈਸੇ ਤਾਂ ਹੁੰਦਾ ਹੁਣ ਰਿਵਾਜ਼ ਕੀ ਹੈ ਵੀ ਅਸੀਂ ਤਾਂ ਸੇਵਾ ਕਰਦੇ ਹਾਂ ਜੀ, ਪਰ ਸੇਵਾ ਦੇ ਨਾਂ ਤੇ ਚੱਲਦਾ ਕੁਝ ਹੋਰ ਹੀ ਹੈ। Gustakhi maaf. ਤੇ ਜੇਕਰ ਪ੍ਰੋਗਰਾਮ ਚੰਗਾ ਲੱਗਿਆ, ਅੱਗੇ ਸ਼ੇਅਰ ਕਰ ਦਿਓ ਤੇ ਜਰੂਰ ਕਿਤੇ ਅਫਸਰਾਂ ਤੱਕ ਵੀ ਪਹੁੰਚਾ ਦਿਓ। ਜੇਕਰ ਮੇਰੇ ਤੇ ਪਰਚਾ ਹੋ ਗਿਆ, ਤੁਸੀਂ ਬਚਾ ਲਿਓ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆਪਣੇ ਕੀਮਤੀ ਸੁਝਾਅ ਵੀ ਜਰੂਰ ਦਿਓ। ਤੇ ਅੱਜ ਦੇ ਲਈ ਇੰਨਾ ਹੀ, Gustakhi maaf, ਸ਼ੁਕਰੀਆ।